ਕਿਸੇ ਵੀ ਦਫ਼ਤਰ ਦੇ ਵਿੱਚ, ਜੋ ਕਿ ਸਾਡਾ ਵਾਅਦਾ ਹੈ, ਜੋ ਕਿ aam aadmi party ਦੀ ਸਰਕਾਰ ਦਾ ਦਿੱਲੀ 'ਚ ਵੀ punjab 'ਚ ਵੀ, ਇਹ ਸਾਡਾ ਵਾਅਦਾ ਹੈ, ਸਾਡੀ ਗਾਰੰਟੀ ਹੈ ਇਹ ਕਿ ਅਸੀਂ ਤਹਿਸੀਲਾਂ 'ਚ, ਅਸੀਂ ਪਟਵਾਰੀ ਦਫ਼ਤਰਾਂ 'ਚ, ਅਸੀਂ ਬੀਡੀਓ ਦਫ਼ਤਰਾਂ 'ਚ, ਅਸੀਂ ਡੀਸੀ ਦਫ਼ਤਰਾਂ 'ਚ ਲੋਕਾਂ ਦੀ ਖੱਜਲ ਖੁਆਰੀ ਨਹੀਂ ਹੋਣ ਦੇਵਾਂਗੇ। ਸੋ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ, ਕੋਈ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ ਉੱਥੇ। ਔਰ ਕਰਪਸ਼ਨ, ਕੁਝ ਕੁਝ ਜਗ੍ਹਾ ਤੋਂ ਸ਼ਿਕਾਇਤਾਂ ਮਿਲੀਆਂ ਨੇ ਕਿ ਥੱਲੜੇ ਲੈਵਲ ਤੇ ਕਰਪਸ਼ਨ ਚੱਲ ਰਹੀ ਹੈ, ਤਾਂ ਇਹ ਸਖਤ ਹਦਾਇਤਾਂ ਦਿੱਤੀਆਂ ਗਈਆਂ ਮੇਰੇ ਵੱਲੋਂ ਬਤੌਰ ਮੁੱਖ ਮੰਤਰੀ ਕਿ ਜੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੋਈ ਅਫਸਰ ਕਿਸੇ ਵੀ ਕੰਮ ਦੇ ਪੈਸੇ ਮੰਗਦਾ, ਕਮਿਸ਼ਨ ਮੰਗਦਾ ਜਾਂ ਕੋਈ ਗੈਰ ਕਾਨੂੰਨੀ ਕੰਮ ਕਰਦਾ, ਤਾਂ ਉਹਦਾ ਜ਼ਿੰਮੇਵਾਰ ਜਿਹੜਾ ਡੀਸੀ ਨੂੰ ਮੰਨਿਆ ਜਾਊਗਾ ਤੇ ਐਸਐਸਪੀ ਨੂੰ ਮੰਨਿਆ ਜਾਊਗਾ ਤੇ ਉਸ ਆਧਾਰ ਤੇ ਫਿਰ ਕਾਰਵਾਈ ਹੋਊਗੀ। ਕਿਉਂਕਿ ਇਸ ਕੰਮ ਵਾਸਤੇ ਅਸੀਂ ਐਂਟੀ ਕਰਪਸ਼ਨ ਹੈਲਪ ਸੈਂਟਰ ਵੀ ਖੋਲ੍ਹਿਆ ਹੋਇਆ। ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ, ਪੁਲਿਸ ਵਾਲੇ ਫੜੇ ਦੋ, ਜਿਹੜੇ ਸਰਕਾਰੀ ਨੌਕਰੀ ਪੁਲਿਸ ਦੇ ਵਿੱਚ ਹੀ ਦਰਜਾ ਚਾਰ ਸਰਕਾਰੀ ਨੌਕਰੀ ਦਿਵਾਉਣ ਦੇ ਬਦਲੇ ਪੱਚੀ ਹਜ਼ਾਰ ਰੁਪਏ ਇੱਕ ਬੰਦੇ ਤੋਂ ਲੈਂਦੇ ਸੀ। ਇੱਕ ਸੌ ਦੋ ਬੰਦਿਆਂ ਤੋਂ ਪੈਸੇ ਲਏ, ਛੱਬੀ ਲੱਖ ਰੁਪਏ ਤੋਂ ਵੱਧ ਉਹਨਾਂ ਤੋਂ, ਛੱਬੀ ਲੱਖ ਦੋ ਹਜ਼ਾਰ ਨੌ ਸੌ ਛੱਬੀ ਰੁਪਏ ਉਹਨਾਂ ਨੇ ਅਕਾਊਂਟਾਂ ਜਿਹੜੇ ਜਮ੍ਹਾਂ ਕਰਾਏ, ਉਹ ਬਰਾਮਦ ਹੋਏ। ਇੱਕ ਵਾਰੀ ਫੇਰ ਮੈਂ ਤੁਹਾਡੇ ਜ਼ਰੀਏ punjab ਦੇ ਸਾਢੇ ਤਿੰਨ ਕਰੋੜ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਕਿਰਪਾ ਕਰਕੇ ਜੇ ਕੋਈ ਸਰਕਾਰੀ ਨੌਕਰੀ ਵਾਸਤੇ punjab ਦੇ ਵਿੱਚ ਤੁਹਾਡੇ ਤੋਂ ਕੋਈ ਪੈਸੇ ਮੰਗਦਾ ਹੈ, ਬਿਲਕੁਲ ਪੈਸੇ ਦੇਣ ਦੀ ਲੋੜ ਨਹੀਂ, ਬਲਕਿ ਸਾਨੂੰ ਸਾਡਾ ਜਿਹੜਾ ਨੰਬਰ ਹੈ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ, nine five zero one two zero zero two zero zero, ਇਸ ਨੰਬਰ ਤੇ ਫੋਨ ਕਰਕੇ ਦੱਸ ਦਿਓ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ ਤੇ ਬਾਕੀ ਕੰਮ ਸਾਡਾ ਹੈ। ਕਿਉਂਕਿ punjab ਦੇ ਵਿੱਚ ਕੋਈ ਵੀ ਸਰਕਾਰੀ ਨੌਕਰੀ, ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ ਹੁਣ ਤੱਕ, ਇਹ ਹੋ ਨਹੀਂ ਸਕਦਾ ਕਿ ਇੱਕ ਰੁਪਈਆ ਵੀ ਰਿਸ਼ਵਤ ਲੈ ਕੇ ਰੱਖਿਆ ਹੋਵੇ ਕੋਈ ਬੰਦਾ ਜਾਂ ਕੋਈ ਸਿਫਾਰਿਸ਼ ਲੱਗੀ ਹੋਵੇ। ਸੋ ਇਸ ਕਰਕੇ ਜੇ ਕੋਈ punjab ਦੇ ਵਿੱਚ ਪੈਸੇ ਮੰਗਦਾ ਤਾਂ ਕਿਰਪਾ ਕਰਕੇ ਇਹਦੇ 'ਚ ਸਾਡਾ ਸਹਿਯੋਗ ਦਿਓ ਕਿ ਇਦਾਂ ਹੋ ਨਹੀਂ ਸਕਦਾ, ਕਿਉਂਕਿ ਇਹ ਸਾਡਾ ਸਾਡੀ ਗਰੰਟੀ ਹੈ ਰਿਸ਼ਵਤ ਨੂੰ ਖਤਮ ਕਰਨਾ ਤੇ ਲੋਕਾਂ ਨੂੰ ਰੋਜ਼ਗਾਰ ਦੇਣਾ। ਆਉ- ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਹੋਰ ਸਰਕਾਰੀ ਨੌਕਰੀਆਂ ਮਿਲਣਗੀਆਂ। ਮੈਂ punjab ਦੇ ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੂੰ ਵੀ ਕਹਿਣਾ ਕਿ ਪੜ੍ਹੋ, ਪੇਪਰ ਦਿਓ, ਮੈਰਿਟ 'ਚ ਆਓ, ਵੱਡੀਆਂ ਵੱਡੀਆਂ ਕੁਰਸੀਆਂ, ਵੱਡੇ ਵੱਡੇ ਅਹੁਦੇ ਜਿਹੜੇ ਨੇ ਉਹ ਤੁਹਾਡਾ ਇੰਤਜ਼ਾਰ ਕਰ ਰਹੇ ਨੇ। ਹਰ ਜ਼ਿਲ੍ਹੇ ਦੇ ਵਿੱਚ punjab ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲ੍ਹਿਆ ਜਾਊਗਾ।
ਹਰ ਜ਼ਿਲ੍ਹੇ 'ਚ ਡੀਸੀ ਦਫ਼ਤਰ ਦੇ ਵਿੱਚ ਇੱਕ ਸੀਐਮ ਵਿੰਡੋ, ਚਾਹੇ ਮੁੱਖ ਮੰਤਰੀ ਸਹਾਇਤਾ ਕੇਂਦਰ ਕਹਿ ਲਓ ਇਹਨੂੰ, ਉਹ ਖੋਲ੍ਹਿਆ ਜਾਊਗਾ। ਉੱਥੇ ਅਫਸਰ ਬੈਠਣਗੇ, ਉੱਥੇ ਐਮਐਲਏ ਸਾਹਿਬਾਨ ਵੀ ਜਦੋਂ ਮਰਜ਼ੀ ਕੰਮ ਲੈ ਕੇ ਆ ਸਕਦੇ ਨੇ ਸਾਰੇ। ਉੱਥੇ ਕੋਈ ਵਲੰਟੀਅਰ ਸਾਡੀ ਪਾਰਟੀ ਦਾ ਕੰਮ ਲੈ ਕੇ ਆ ਸਕਦਾ ਉੱਥੇ, ਤੇ ਉਹ ਜਿੰਨਾ ਵੀ ਉੱਥੇ ਜੇ ਤਾਂ ਉਹ ਕੰਮ ਜ਼ਿਲ੍ਹੇ ਲੈਵਲ ਦਾ ਹੀ ਹੈ ਤਾਂ ਤਾਂ ਉਹ ਇਮੀਡੀਏਟਲੀ ਉਸੇ ਵੇਲੇ ਉਸ ਕੰਮ ਨੂੰ ਡੀਸੀ ਜਾਂ ਜਿਹੜੇ ਵੀ ਅਫਸਰ ਨਾਲ ਸੰਬੰਧਿਤ ਹੈ ਉੱਥੇ ਟਰਾਂਸਫਰ ਕਰ ਦਿੱਤਾ ਜਾਊਗਾ ਵੀ ਤੂੰ ਉੱਥੇ ਚਲਾ ਜਾ ਭਾਈ, ਤੇਰਾ ਕੰਮ ਇੱਥੋਂ ਹੀ ਹੋ ਜਾਊਗਾ। ਜੇ ਉਹ ਮਿਨਿਸਟਰੀ ਲੈਵਲ ਦਾ ਕੰਮ ਹੈ ਤਾਂ ਸ਼ਾਮ ਤੱਕ ਮੇਰੇ ਕੋਲੇ ਸਾਰਾ ਕੁਝ ਹਰੇਕ ਜ਼ਿਲ੍ਹੇ ਤੋਂ ਉਹ ਸਕੈਨ ਹੋ ਕੇ ਆਊਗਾ। ਮੁੱਖ ਮੰਤਰੀ ਦਫ਼ਤਰ ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਜਾਂ ਡੈਸ਼ਬੋਰਡ, ਮੁੱਖ ਮੰਤਰੀ ਡੈਸ਼ਬੋਰਡ ਬਣਾਇਆ ਜਾ ਰਿਹਾ, ਜਿਹਦੇ ਚੋਂ ਕੰਮ ਸ਼ਾਮ ਤੱਕ ਇੱਥੇ ਆ ਜਾਣਗੇ, ਸੰਬੰਧਿਤ ਡਿਪਾਰਟਮੈਂਟ ਨੂੰ ਭੇਜ ਦਿੱਤੇ ਜਾਣਗੇ ਤੇ ਉਸ ਤੋਂ ਬਾਅਦ ਉਸ ਬੰਦੇ ਨੂੰ ਫੋਨ ਕੀਤਾ ਜਾਊਗਾ ਅਗਲੇ ਦਿਨ ਜਾਂ ਉਸੇ ਦਿਨ ਕਿ ਤੁਹਾਡਾ ਜਿਹੜਾ ਕੰਮ ਸੀਗਾ, ਤੁਸੀਂ ਫਲਾਣੇ ਜ਼ਿਲ੍ਹੇ 'ਚ ਕੱਲ੍ਹ ਗਏ ਸੀ ਦਫ਼ਤਰ 'ਚ, ਉੱਥੇ ਮੁੱਖ ਮੰਤਰੀ ਸਹਾਇਤਾ ਕੇਂਦਰ 'ਚ, ਤੇ ਉਹ ਜਿਹੜਾ ਕੰਮ ਹੈ ਉਹ ਸੰਬੰਧਿਤ ਵਿਭਾਗ ਨੂੰ ਭੇਜ ਦਿੱਤਾ ਔਰ ਇੱਕ ਜਾਂ ਦੋ ਦਿਨਾਂ 'ਚ ਕੰਮ ਹੋ ਜਾਊਗਾ। ਜੇ ਕੋਈ ਕਾਗਜ਼ ਪੱਤਰ ਦੀ ਲੋੜ ਹੋਈ ਤਾਂ ਉਹਨੂੰ ਦੁਬਾਰਾ ਕਾਲ ਕਰ ਲਾਂਗੇ। ਮਤਲਬ ਹਫ਼ਤੇ ਦਸ ਦਿਨ ਦੇ ਵਿੱਚ ਵਿੱਚ ਉਹ ਕੰਮ ਹੋਣਾ ਚਾਹੀਦਾ। ਕਾਗਜ਼ ਚਾਹੀਦੇ ਤਾਂ ਵੀ, ਜੇ ਕਾਗਜ਼ ਪੂਰੇ ਨੇ ਤਾਂ ਵੀ, ਨਹੀਂ ਪੂਰੇ ਤਾਂ ਵੀ ਉਹ ਉਸ ਬੰਦੇ ਨੂੰ ਇੱਕ ਰਿਸਪੌਂਸ ਮਿਲਣਾ ਚਾਹੀਦਾ। ਨੰਬਰ ਇੱਕ ਤੇ ਹੋ ਗਿਆ ਮੁੱਖ ਮੰਤਰੀ ਸਹਾਇਤਾ ਕੇਂਦਰ। ਨੰਬਰ ਦੋ ਤੇ ਹੋ ਗਿਆ ਕਿ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਮਹੀਨੇ ਦਾ ਪੂਰਾ ਰੋਸਟਰ ਜਾਰੀ ਕਰ ਦਿੱਤਾ ਜਾਊਗਾ। ਹਫ਼ਤੇ 'ਚ ਦੋ ਦਿਨ, ਫਰਜ਼ ਕਰ ਲਓ ਸੋਮਵਾਰ ਤੇ ਵੀਰਵਾਰ, ਕਿਸੇ ਜ਼ਿਲ੍ਹੇ 'ਚ ਮੰਗਲਵਾਰ ਤੇ ਸ਼ੁੱਕਰਵਾਰ, ਕਿਸੇ ਜ਼ਿਲ੍ਹੇ 'ਚ ਬੁੱਧਵਾਰ ਤੇ ਸੋਮਵਾਰ, ਕਿ ਇਹਨਾਂ ਪਿੰਡਾਂ ਦੇ ਵਿੱਚ ਇੱਕ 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 ਦਿਨ 'ਚ ਚਾਰ ਜਾਂ ਪੰਜ ਪਿੰਡਾਂ ਦੇ ਰੇਡੀਅਸ 'ਚ, ਵੱਡੇ ਪਿੰਡ 'ਚ ਸਪੀਕਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚ ਵੈਸੇ ਵੀ ਅਨਾਉਂਸਮੈਂਟ ਕਰਾਈ ਜਾਊਗੀ ਕਿ ਇਹਨਾਂ ਪਿੰਡਾਂ ਦੇ ਵਿੱਚ ਜਿੰਨੇ ਵੀ ਕੋਈ ਕੰਮ ਨੇ, ਰਜਿਸਟਰੀਆਂ ਨੇ, ਆਧਾਰ ਕਾਰਡ ਨੇ, ਜਨ ਜਾਤੀ ਪ੍ਰਮਾਣ ਪੱਤਰ ਹੈ, ਜਾਂ ਜਿਹਦੇ ਵਾਸਤੇ ਉਹਨਾਂ ਨੂੰ ਕੰਮ ਜਾਣਾ ਪੈਂਦਾ ਹੈ, ਇਸ ਪਿੰਡ ਦੇ ਵਿੱਚ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ, ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਡੀਸੀ ਦਫ਼ਤਰ ਤੋਂ ਸਾਰੇ ਅਧਿਕਾਰੀ ਜਿਹੜੇ ਨੇ ਉਹ ਪਿੰਡ ਦੀ ਫਲਾਨੀ ਸੱਥ ਦੇ ਵਿੱਚ ਬੈਠਣਗੇ, ਆ ਕੇ ਆਪਣਾ ਕੰਮ ਕਰਵਾਓ। ਤੇ ਉਹਦੀ ਸਾਰੀ ਜਿਹੜੀ ਵੀਡੀਓ ਹੈ ਉਹ ਮੁੱਖ ਮੰਤਰੀ ਡੈਸ਼ਬੋਰਡ ਤੇ ਆਊਗੀ। ਦੋ, ਫਿਰ ਜਿਹੜਾ ਡੈਸ਼ਬੋਰਡ ਹੈ ਮੁੱਖ ਮੰਤਰੀ ਦਾ, ਇਹ ਬੜੀ ਯੂਨੀਕ ਗੱਲ ਹੈ, ਇਹ ਪਹਿਲਾਂ ਕਿਸੇ ਸਟੇਟ 'ਚ ਹੋਇਆ ਨਹੀਂ ਇੱਦਾਂ। ਅਸੀਂ ਉਹਦੇ ਹੁਣ ਕਿਉਂਕਿ ਕੋਡ ਲੱਗਣ ਕਰਕੇ ਰੁਕਿਆ ਹੋਇਆ ਸੀ, ਹੁਣ ਅਸੀਂ ਉਹ 'ਚ ਅੱਗੇ ਹੁਣ ਵਧ ਰਹੇ ਹਾਂ।
ਤਾਂ A I ਦਾ ਇਸਤੇਮਾਲ ਕਰਕੇ ਮੈਂ ਗੱਡੀ ਦੇ ਵਿੱਚ ਜਾਣਾ ਤਾਂ ਮੈਂ ਗੱਡੀ ਜਾਂਦਾ ਜਾਂਦਾ ਆਪਣੇ ਆਈਪੈਡ ਤੇ ਇਹ ਦੇਖ ਸਕੂੰਗਾ ਕਿ ਕਿਹੜੀ ਤਹਿਸੀਲ ਦੇ ਵਿੱਚ ਹੁਣ ਤੱਕ ਕਿੰਨੀਆਂ ਰਜਿਸਟਰੀਆਂ ਹੋ ਗਈਆਂ, ਤਹਿਸੀਲਦਾਰ ਬੈਠਾ ਹੈ ਜਾਂ ਨਹੀਂ ਬੈਠਾ। ਜੇ ਉਹਨੇ ਸਾਢੇ ਨੌ ਵਜੇ ਤੋਂ ਸਾਢੇ ਦਸ ਵਜੇ ਤੱਕ ਤਾਂ ਪੰਜ ਰਜਿਸਟਰੀਆਂ ਕਰਤੀਆਂ, ਪਰ ਬਾਰਾਂ ਵਜੇ ਤੱਕ ਇੱਕ ਵੀ ਨਹੀਂ ਕੀਤੀ, ਉਦੋਂ ਬਾਅਦ ਮੈਂ ਪਤਾ ਕਰ ਸਕਦਾ ਇਮੀਡੀਏਟਲੀ ਕਿ ਤਹਿਸੀਲਦਾਰ ਉੱਥੇ ਮੌਜੂਦ ਨਹੀਂ ਹੈਗਾ ਜਾਂ ਰਜਿਸਟਰੀਆਂ ਕਰਾਉਣ ਵਾਲੀ ਹੈ ਨਹੀਂ ਕੋਈ। ਯਾਨੀ ਕਿ ਮੇਰੀ ਜਿਹੜੀ ਬਾਜ਼ ਅੱਖ ਹੈ ਉਹ ਸਾਰੇ ਦਫ਼ਤਰਾਂ ਤੇ ਰਹੂਗੀ, ਤਾਂ ਕਿ ਮੇਰੇ ਪੰਜਾਬ ਦੇ ਜਿਹੜੇ ਲੋਕ ਜਿਹੜੇ ਉਹ ਕਿਸੇ ਕਿਸੇ ਵੀ ਤਰ੍ਹਾਂ ਦੀ ਖੱਜਲ ਖੁਆਰੀ ਤੋਂ ਬਚ ਸਕਣ। ਨੰਬਰ ਤਿੰਨ, ਦਫ਼ਤਰ ਜਾਂਦੇ ਹਾਂ, ਕਈ ਵਾਰੀ ਕੀ ਹੁੰਦਾ ਕਿ ਆਪਾਂ ਜਾ ਕੇ ਡੀਸੀ ਦਫ਼ਤਰ ਦੇ ਮੂਹਰੇ ਜਿਹੜੀਆਂ ਕੁਰਸੀਆਂ ਲੱਗੀਆਂ ਉੱਥੇ ਜਾ ਕੇ ਬਹਿ ਜਾਂਦੇ ਹਾਂ। ਘੰਟੇ ਡੇਢ ਘੰਟੇ ਬਾਅਦ ਵਾਰੀ ਆਉਂਦੀ ਹੈ। ਜਦੋਂ ਵਾਰੀ ਆਉਂਦੀ ਹੈ, ਡੀਸੀ ਸਾਹਿਬ ਕਹਿੰਦਾ ਤੇਰਾ ਕੰਮ ਤਾਂ ਹੈ ਹੀ ਨਹੀਂ ਇੱਥੇ, ਉਹ ਤਾਂ ਦੋ ਨੰਬਰ ਫਲੋਰ ਤੇ ਬਾਰਾਂ ਨੰਬਰ ਕਮਰੇ 'ਚ ਹੋਊਗਾ ਤੇਰਾ ਕੰਮ। ਇਹ ਪਹਿਲਾਂ ਹੀ ਕਿਉਂ ਨਹੀਂ ਦੱਸਿਆ ਜਾਂਦਾ ਉਸ ਬੰਦੇ ਨੂੰ? ਤਾਂ ਇੱਕ ਸਵਾਗਤ ਅਤੇ ਸਹਾਇਤਾ ਕੇਂਦਰ ਜਾਣਸਾਰ ਜਿਹੜਾ ਉਹ ਉਹ ਮਿਲੂਗਾ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ 'ਚ, ਕਿ ਜਿਵੇਂ ਆਪਾਂ ਏਅਰਪੋਰਟ ਤੇ ਜਾਂਦੇ ਹਾਂ, ਆਪਾਂ ਟਿਕਟ ਫੜਾ ਦਿੰਦੇ ਹਾਂ ਇਨਫੋਰਮੇਸ਼ਨ ਸੈਂਟਰ ਤੇ, ਉਹ ਕਹਿੰਦੇ ਨੇ ਚੌਂਤੀ ਨੰਬਰ ਤੇ ਤੁਹਾਡਾ ਜੀ ਚੈੱਕ ਇਨ ਚੱਲ ਰਹੀ ਹੈ, ਤੁਸੀਂ ਚੌਂਤੀ ਨੰਬਰ ਜਿਹੜਾ ਕਾਊਂਟਰ ਤੇ ਚਲੇ ਜਾਓ। ਬਿਲਕੁਲ ਇਸੇ ਤਰ੍ਹਾਂ ਹੀ ਕੋਈ ਬੰਦਾ ਆਊਗਾ ਕਚਹਿਰੀ 'ਚ ਜਾਂ ਡੀਸੀ ਦਫ਼ਤਰ 'ਚ, ਉਹਨੂੰ ਦੱਸ ਦਿੱਤਾ ਜਾਊਗਾ ਉਸੇ ਵੇਲੇ ਕਿ ਤੇਰਾ ਜਿਹੜਾ ਕੰਮ ਹੈ ਉਹ ਫਸਟ ਫਲੋਰ ਤੇ ਚੌਦਾਂ ਨੰਬਰ ਕਮਰੇ 'ਚ ਹੋਊਗਾ ਤੇ ਤੂੰ ਉੱਥੇ ਚਲਾ ਜਾ, ਤੇ ਕੋਈ ਕੋਈ ਦਿੱਕਤ ਹੋਈ ਤਾਂ ਸਾਨੂੰ ਦੱਸ ਦੇ। ਸੋ ਇੱਕ ਨਵੇਂ ਕਿਸਮ ਦਾ, ਇੱਕ ਨਵੇਂ ਅਲੱਗ ਲੈਵਲ ਦਾ ਜਿਹੜਾ ਨੈਕਸਟ ਲੈਵਲ ਜਿਹੜਾ ਪ੍ਰਸ਼ਾਸਨ ਅਸੀਂ ਉਹ ਦੇਣਾ ਚਾਹੁੰਦੇ ਹਾਂ, ਉਹ ਹੁਣ ਅਸੀਂ ਇਹ ਕੱਲ੍ਹ ਤੋਂ ਹੀ ਲਾਗੂ ਕਰਤਾ। ਇਹਦੇ ਵਾਸਤੇ ਕੋਈ ਇਹ ਨਹੀਂ ਹੈਗਾ ਕਿ ਉਹ ਜਾਣਗੇ ਜਾਂ ਕੋਈ ਟ੍ਰੇਨਿੰਗ ਹੋਊਗੀ, ਕੁਛ ਨਹੀਂ। ਸਿੱਧਾ ਕਹਿਤਾ ਡੀਸੀਆਂ ਨੂੰ, ਐਸਐਸਪੀਜ਼ ਨੂੰ ਕੱਲ੍ਹ ਨੂੰ ਬੁਲਾਇਆ ਹੋਇਆ, ਪਰ ਉਹਨੂੰ ਦੱਸਤਾ ਕਿ ਤੁਸੀਂ ਜ਼ਿੰਮੇਵਾਰ ਹੋਵੋਗੇ ਜੇ ਕੋਈ ਖੱਜਲ ਖੁਆਰੀ ਹੋਈ, ਜੇ ਕੋਈ ਕਰਪਸ਼ਨ ਹੋਈ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ। ਔਰ ਕਿਸੇ ਵੀ ਕਿਸਮ ਦਾ ਲੋਕਾਂ ਦਾ ਕੰਮ ਇਸ ਤਰ੍ਹਾਂ ਦਾ ਨਾ ਹੋਵੇ, ਕੋਈ ਰੇਅਰੈਸਟ ਆਫ ਰੇਅਰ ਕੇਸ ਹੋਵੇ ਵੀ ਉਹਨੂੰ ਚੰਡੀਗੜ੍ਹ ਆਉਣਾ ਪੈ ਜੇ, ਨਹੀਂ ਤਾਂ ਅਸੀਂ ਮਾਲਵਾ, ਮਾਝਾ, ਦੁਆਬਾ ਉੱਥੇ ਸਾਰੇ ਡੀਸੀ ਦਫ਼ਤਰਾਂ 'ਚ ਤੇ ਵੈਸੇ ਵੀ ਐਮਐਲਏਜ਼ ਦੇ ਜਿਹੜੇ ਸਾਰੇ ਦਫ਼ਤਰ ਨੇ ਉਹਨਾਂ ਨੂੰ ਪਾਵਰਫੁੱਲ, ਹੋਰ ਪਾਵਰਫੁੱਲ ਕਰਾਂਗੇ ਕਿ ਐਮਐਲਏ ਕੋਲੇ ਜਿਹੜੇ ਲੋਕ ਆਉਂਦੇ ਨੇ ਉਹ ਉਹਨਾਂ ਦੇ ਕੰਮ ਉੱਥੇ ਹੀ ਕਰਾ ਸਕੇ। ਜੇ ਚੰਡੀਗੜ੍ਹ ਆਉਣਾ ਵੀ ਪੈ ਰਿਹਾ ਕਿਸੇ ਨਾ ਕਿਸੇ ਕੇਸ 'ਚ ਤਾਂ ਉਹ ਡਿਪਾਰਟਮੈਂਟ, ਸੰਬੰਧਿਤ ਡਿਪਾਰਟਮੈਂਟ ਉਸੇ ਦਿਨ ਹੀ ਉਹਦਾ ਕੰਮ ਜਿਹੜਾ ਕਰਕੇ ਉਹਨੂੰ ਵਾਪਸ ਕੀਤਾ ਜਾਵੇ। ਸੋ ਵੱਡੇ ਪੱਧਰ ਤੇ ਪ੍ਰਸ਼ਾਸਨਿਕ ਸੁਧਾਰ ਜਿਹੜੇ ਨੇ ਉਹਦੇ ਬਾਰੇ ਗੱਲ ਹੋਈ ਹੈ। ਬਾਕੀ ਡਰੱਗ ਕੱਲ੍ਹ ਨੂੰ ਪੁਲਿਸ ਬੁਲਾਈ ਹੋਈ ਹੈ, ਤੁਸੀਂ ਦੇਖ ਰਹੇ ਹੋਵੋਗੇ ਵੱਡੇ ਪੱਧਰ ਤੇ ਬਦਲੀਆਂ ਕੀਤੀਆਂ ਜਾ ਰਹੀਆਂ ਨੇ। ਪੰਜ ਸੌ ਪੁਲਿਸ ਵਾਲਾ ਕੱਲ੍ਹ Jalandhar ਜ਼ਿਲ੍ਹੇ 'ਚ ਬਦਲਿਆ। ਜਿਹੜੀਆਂ ਯਾਰੀਆਂ ਰਿਸ਼ਤੇਦਾਰੀਆਂ ਪਿਛਲੇ ਦਸ ਦਸ ਸਾਲ ਤੋਂ ਉੱਥੇ ਹੀ ਪੈ ਗਈਆਂ, ਤੇ ਉਹਨਾਂ ਤੇ ਪੂਰਾ ਜਿਹੜਾ ਦੋ ਤਿੰਨ ਮਹੀਨੇ ਚ ਅਸੀਂ ਬਣਾਇਆ, ਸਾਡੇ ਕੋਲੇ ਰੋਸਟਰ ਬਣ ਗਿਆ, ਸਾਰਾ ਹੋਮਵਰਕ ਹੋ ਗਿਆ, ਉਹਦੇ ਮੁਤਾਬਕ ਅਸੀਂ ਹੁਣ ਕੰਮ ਕਰਾਂਗੇ। ਨਹੀਂ ਦੇਖੋ ਜੀ, ਨਸ਼ੇ ਵਿਰੁੱਧ ਤਾਂ ਇੱਕ ਪੂਰਾ ਸਮਾਜਿਕ ਲਹਿਰ ਬਣਾਉਣੀ ਪਊਗੀ, ਜੋ ਕਿ ਹੁਣ ਤੁਹਾਨੂੰ ਹੁਣ ਲੱਗ, ਕਿਉਂਕਿ ਅਸੀਂ ਬਹੁਤ ਓਨਾ ਚਿਰ ਅਸੀਂ ਇਹ ਨਹੀਂ ਹੈ ਕਿ ਇਕੱਲਾ ਵੋਟਾਂ ਮੰਗੇ। ਅਸੀਂ ਮੈਂ ਨਾਲ ਮੀਟਿੰਗਾਂ ਕਰਦਾ ਸੀ ਅਫਸਰਾਂ ਦੀਆਂ ਕਿ ਇਸ ਇਲਾਕੇ 'ਚੋਂ ਖਬਰਾਂ ਨੇ, ਪਤਾ ਕਰੋ ਕਿਸ ਲੈਵਲ ਤੇ ਨਸ਼ਾ ਵਿਕ ਰਿਹਾ ਹੈ। ਜਿਹੜੇ ਲੋਕਲ ਨੇ, ਜਿਹੜਾ ਜਿਹੜੇ ਪਿੰਡ 'ਚ ਨਸ਼ਾ ਵੇਚਣ ਆਉਂਦੇ ਨੇ, ਉਹਨਾਂ ਨੂੰ ਲੋਕ ਜਾਣਦੇ ਨੇ, ਪਰ ਕਈ ਜਗ੍ਹਾ ਤੇ ਇਹ ਵੀ ਹੈ ਕਿ ਲੋਕ ਫੜਾਉਂਦੇ ਨੇ, ਜਿਹੜੇ ਫੜਾਉਂਦੇ ਨੇ ਫੜਾਉਂਦੇ ਨੇ ਉਹ ਬਾਅਦ ਚ ਆਉਂਦੇ ਨੇ, ਜਿਹਨੂੰ ਫੜਾ ਕੇ ਆਉਂਦੇ ਨੇ ਉਹ ਪਹਿਲਾਂ ਆ ਕੇ ਬੈਠਾ ਹੁੰਦਾ। ਸੋ ਇਹ ਜਿਹੜੀਆਂ ਯਾਰੀਆਂ ਰਿਸ਼ਤੇਦਾਰੀਆਂ ਨੇ, ਉਹਨਾਂ ਨੂੰ ਤੋੜ ਕੇ ਨੈਕਸਸ ਇਹ ਦੁਬਾਰਾ ਕਰਨਾ ਪਊਗਾ। ਹਾਂ, ਨਾਲ ਮੈਡੀਕਲ ਤੇ ਨਾਲ ਜਿਹੜਾ ਮਾਨਸਿਕ ਤੌਰ ਤੇ ਸਾਈਕੈਟ੍ਰਿਸਟ ਰੱਖ ਕੇ ਉਹਨਾਂ ਦੀ ਕਾਉਂਸਲਿੰਗ ਕਰਨੀ ਪਊ ਬੱਚਿਆਂ ਦੀ। ਜਿਹੜੇ ਜਿਹੜੇ ਡਰੱਗ ਦੇ ਵਿੱਚ ਆ ਗਏ, ਉਹਨਾਂ ਨੂੰ ਤਾਂ ਮੈਂ ਮਰੀਜ਼ ਮੰਨਦਾ, ਉਹਨੂੰ ਮੈਂ ਪੇਸ਼ੈਂਟ ਕਹੂੰਗਾ, ਮੈਂ ਉਹਨਾਂ ਨੂੰ ਐਡਿਕਟਡ ਨਹੀਂ ਕਹਿੰਦਾ। ਸੋ ਉਹਨਾਂ ਨੂੰ ਵੀ ਠੀਕ ਕਰਾਂਗੇ ਤੇ ਕੋਈ ਐਸੀ ਗੱਲ ਨਹੀਂ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਡਿਸਟ੍ਰਿਕਟ ਲੈਵਲ ਤੇ ਆਈਏਐਸ ਤੇ ਪੀਸੀਐਸ ਅਫਸਰ ਹੋਣਗੇ ਜੀ, ਐਮਐਲਏ ਸਾਹਿਬਾਨ ਉੱਥੇ ਜੋ ਜਾਣਗੇ ਜੀ, ਸਿਵਲ ਮਾਰਸ਼ਲ ਵੀ ਲਾਵਾਂਗੇ ਜਿਹੜੇ ਜਿਹੜੇ ਕਿ ਆਮ ਲੋਕਾਂ ਨੂੰ ਰਿਪਰੈਜ਼ੈਂਟ ਕਰਨਗੇ। ਜਿਵੇਂ ਤੁਸੀਂ ਦੇਖਦੇ ਹੋਗੇ ਚੰਡੀਗੜ੍ਹ 'ਚ ਪੁਲਿਸ ਦੇ ਨਾਲ ਨਾਲ ਇੱਕ ਸਿਵਲ ਮਾਰਸ਼ਲ ਵੀ ਖੜਦੇ ਆ ਨਾਲ। ਸੋ ਇਸ ਤਾਂ ਕਿ ਉਹ ਅਫਸਰਾਂ ਤੇ ਵੀ ਚੈੱਕ ਰਵੇ ਤੇ ਉਸੇ ਵੇਲੇ ਡਿਪਟੀ ਕਮਿਸ਼ਨਰ ਬੈਠਾ, ਉਸੇ ਵੇਲੇ ਉਹ ਬੈਠੇ ਨੇ, ਤਾਂ ਡਿਪਟੀ ਕਮਿਸ਼ਨਰ ਤੇ ਵੀ ਇਹ ਇਹ ਜ਼ਿੰਮੇਵਾਰੀ ਬਣੂਗੀ ਕਿ ਤੂੰ ਇਹਨਾਂ ਨੂੰ ਵੀ ਕੰਮ ਤੋਂ ਨਹੀਂ ਰੋਕਣਾ ਕਿ ਤੇ ਨਾਲ ਇਹ ਹੈ ਵੀ ਆਪ ਵੀ ਉੱਥੇ ਹੀ ਬਹਿਣਾ, ਇਹ ਨਾ ਹੋਵੇ ਕਿ ਆਪ ਪਿਛਲੇ ਦਰਵਾਜ਼ੇ ਤੇ ਹੀ ਲੰਘ ਗਏ। ਅਸੀਂ ਹੁਣ ਬਣਾਇਆ ਅਸਲ 'ਚ ਅਸਲ 'ਚ ਬਹੁਤ ਬਹੁਤ ਲੋਕਲ ਲੈਵਲ ਤੇ ਹੋਮਵਰਕ ਕੀਤਾ, ਉਹਨੂੰ ਅਸੀਂ ਲਾਗੂ ਕਰ ਰਹੇ ਹਾਂ, ਕਿਉਂਕਿ ਤਿੰਨ ਮਹੀਨੇ ਲੰਬਾ ਤਾਂ ਇਲੈਕਸ਼ਨ ਕੋਡ ਹੀ ਹੋ ਗਿਆ, ਕੀ ਕਰੀਏ ਹੁਣ। ਸੋ ਹੁਣ ਅਸੀਂ ਇਮੀਡੀਏਟਲੀ ਤਾਈਓ ਇਮੀਡੀਏਟਲੀ ਸਾਰੇ ਅਫਸਰ ਬੁਲਾਏ ਨੇ ਤੇ ਕੋਈ ਅਫਸਰਾਂ ਨੂੰ ਵੀ ਕਿਹਾ, ਕੋਈ ਤੁਹਾਨੂੰ ਬੰਦਾ ਇਹ ਕਹਿ ਰਿਹਾ ਕੋਈ ਇਲੀਗਲ ਕੰਮ ਕਰਨ ਨੂੰ, ਜਾਂ ਕੋਈ ਤੁਹਾਨੂੰ ਇਹ ਕਹਿ ਰਿਹਾ ਆਹ ਕੰਮ ਕਰਕੇ ਦੇਣਾ, ਜਾਂ ਕੋਈ ਮੈਂ ਤਹਾਂ ਤੋਂ ਬੋਲਦਾ ਜਾਂ ਮੈਂ ਫਲਾਣੇ ਥਾਂ ਤੋਂ ਬੋਲਦਾ, ਉਹ ਨਹੀਂ ਚੱਲੂਗਾ ਜੀ। ਸਾਰੀ ਜਿਹੜੀ ਜੇ ਦੇਖੋ ਝੋਨੇ ਦਾ ਸੀਜ਼ਨ ਚੱਲ ਪਿਆ, ਪਹਿਲੀ ਵਾਰ ਹੋਇਆ ਕਿ ਜਿਹੜਾ ਸੱਠ ਸੱਠ ਤੋਂ ਸੱਤਰ ਪਰਸੈਂਟ ਦੇ ਨੇੜੇ ਤੇੜੇ ਪਾਣੀ ਨਹਿਰੀ ਜਾ ਰਿਹਾ। ਤੇ ਕੱਲ੍ਹ ਨੂੰ ਮੈਂ ਜਾ ਰਿਹਾ, ਮੈਂ ਘੱਗਰ ਤੇ ਆਲੇ ਦੁਆਲੇ ਦੇ ਪਿੰਡਾਂ 'ਚ ਜਾ ਰਿਹਾ। ਕੱਲ੍ਹ ਨੂੰ ਮੈਂ ਮਕਰੋੜ ਸਾਹਿਬ ਜਾਊਂਗਾ, ਉੱਥੇ ਹੋਤੀਪੁਰ, ਕੁਦਨੀ, ਹਾਂਡਾ, ਮੰਡਵੀ, ਚਾਂਦੂ, ਥੇੜੀ ਪਿੰਡ ਜਿਹੜੇ ਹੜ੍ਹਾਂ 'ਚ ਆਮ ਤੌਰ ਤੇ ਘੱਗਰ ਦੁਆਰਾ ਮਾਰ ਪੈਂਦੀ ਹੈ, ਉੱਥੇ ਮੈਂ ਜਾਊਂਗਾ, ਮੈਂ ਵਿਜ਼ਿਟ ਕਰਨ ਜਾਊਂਗਾ। ਤੇ ਕਿਉਂਕਿ ਹਜੇ ਵੀ ਟਾਈਮ ਹੈਗਾ ਕਿ ਬੋਰੀਆਂ ਭਰ ਕੇ ਰੱਖ ਲਈਆਂ ਗਈਆਂ ਨੇ, ਪਹਿਲਾਂ ਹੀ ਪ੍ਰਬੰਧ ਕਰ ਲਏ ਗਏ ਨੇ, ਜਿਹੜੇ ਬਾਅਦ ਦੇ ਵਿੱਚ ਕਰਦੇ ਹੁੰਦੇ ਆ ਉਹ ਬੂਹੇ ਆਈ ਜੰਜ, ਆਪਣੇ ਪੰਜਾਬੀ 'ਚ ਸਾਡੇ ਜੰਜ ਜੰਜ ਦੀ ਬਜਾਏ ਜੰਨ ਕਹਿੰਦੇ ਆ, ਬੂਹੇ ਆਈ ਜੰਨ ਬਿੰਨੋ ਕੁੜੀ ਦੇ ਕੰਨ, ਉਹ ਕੰਮ ਨਹੀਂ ਹੋਣਾ ਚਾਹੀਦਾ। ਸੋ ਅਸੀਂ ਪਹਿਲਾਂ ਹੀ ਜਿਹੜਾ ਹੈ ਉਹ ਪੂਰੇ ਪ੍ਰਬੰਧ ਕਰਕੇ ਮਾਝੇ 'ਚ ਵੀ, ਮਾਲਵੇ 'ਚ, ਦੁਆਬੇ 'ਚ ਉੱਥੇ ਜਾਵਾਂਗੇ। ਤੇ ਕੋਈ ਨਾ ਕੋਈ ਕਿਸੇ ਨਾ ਕਿਸੇ ਪੱਧਰ ਤੇ ਹੋ ਜਾਂਦਾ ਹੋਊਗਾ, ਕਿਉਂਕਿ ਕੰਮ ਪਾਉਣ ਕੰਮ ਕਰਨ ਦੀ ਆਦਤ ਪਾਉਣ 'ਚ ਥੋੜ੍ਹਾ ਟਾਈਮ ਲੱਗੂਗਾ।
ਪਝੱਤਰ ਸਾਲ ਹੋ ਗਏ, ਠੀਕ ਹੈ ਨਾ? ਕਈ ਵਾਰੀ ਕਈ ਵਾਰੀ ਇਹੋ ਜਿਹੀਆਂ ਵੀ ਨਹਿਰਾਂ ਨੇ ਜਿਹਨਾਂ 'ਚ ਕਦੇ ਪਾਣੀ ਨਹੀਂ ਆਇਆ, ਹੁਣ ਪਾਣੀ ਛੱਡਤਾ ਟੁੱਟ ਗਈਆਂ। ਮਤਲਬ ਉਹ ਉਹਨਾਂ ਦੇ ਜਿਹੜੇ ਕਿਨਾਰੇ ਪੋਲੇ ਹੋਏ ਹੋਏ ਆ, ਕੋਈ ਗੱਲ ਨਹੀਂ, ਤੇ ਟੁੱਟਣਗੇ ਵੀ ਤਾਂ ਹੀ ਜੇ ਪਾਣੀ ਆਊਗਾ ਨਾ। ਸੋ ਕਰ ਲਾਂਗੇ ਕਰ ਲਾਂਗੇ ਠੀਕ ਹੈ, ਪ੍ਰਬੰਧ ਕਰ ਲਾਂਗੇ, ਪਰ ਕੁਛ ਨਾ ਕੁਛ ਨਵਾਂ ਹੋ ਰਿਹਾ। ਤੇ ਬਾਕੀ ਪ੍ਰਸ਼ਾਸਨਿਕ ਪੱਧਰ ਤੇ, ਪੁਲਿਸ ਪੱਧਰ ਤੇ ਲੋਕਾਂ ਦੀ ਕੋਈ ਖੱਜਲ ਖੁਆਰੀ ਨਹੀਂ ਹੋਊਗੀ। ਹਜੇ ਤਾਂ ਇਸ ਤਰ੍ਹਾਂ ਦਾ ਹਜੇ ਕਿਉਂਕਿ ਸਾਰੇ ਜਿਹੜੇ ਅਫਸਰ ਸੀਗੇ ਉਹ ਇਲੈਕਸ਼ਨ ਦੀਆਂ ਡਿਊਟੀਆਂ 'ਚ ਬਿਜ਼ੀ ਸੀਗੇ। ਸੋ ਇਸ ਤਰ੍ਹਾਂ ਦਾ ਹੁਣ ਕੋਈ, ਕਿਉਂਕਿ ਹੁਣ ਤਾਂ ਸਾਰਾ ਸੀਜ਼ਨ ਹੀ ਮਤਲਬ ਦਸ ਦਿਨ ਦਾ ਦਸ ਦਿਨ ਦਾ ਪੀਕ ਸੀਜ਼ਨ ਰਹਿ ਗਿਆ। ਤੇ ਪੰਦਰਾਂ ਜੂਨ ਤੋਂ ਇਸ ਵਾਰ ਅਸੀਂ ਤਾਈਓ ਇੱਕੋ ਹੀ ਤਰੀਕ ਦਿੱਤੀ ਹੈ ਝੋਨਾ ਲਾਉਣ ਦੀ, ਕਿਉਂਕਿ ਬਿਜਲੀ ਸਾਡੇ ਕੋਲੇ ਆਮ ਹੈ, ਬਿਜਲੀ ਦੀ ਕੋਈ ਕਮੀ ਨਹੀਂ, ਠੀਕ ਹੈ ਨਾ? ਹਾਂ, ਲੋਕਲ ਫਾਲਟ ਕਿਤੇ ਹੋ ਸਕਦਾ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਇਸ ਕਰਕੇ ਹੋ ਸਕਦਾ ਕਿਤੇ ਕੋਈ ਟਰਾਂਸਫਾਰਮਰ ਜਾਂ ਕੋਈ ਗ੍ਰਿਡ ਦੀ ਕੋਈ ਲੋਕਲ ਫਾਲਟ ਹੋ ਜੇ, ਅਦਰਵਾਈਜ਼ ਕੋਈ ਇਦਾਂ ਦੀ ਪ੍ਰੋਬਲਮ ਨਹੀਂ। ਦੇਖੋ ਇਹਨੂੰ ਦੇਖੋ, ਇਸ ਪੇਪਰ ਲੀਕ ਦਾ ਮਤਲਬ ਤੁਸੀਂ ਇੱਕ ਬੱਚੇ ਦਾ ਫਿਊਚਰ ਖਤਮ ਕਰਤਾ। ਇੱਕ ਬੱਚਾ ਸਵੇਰੇ ਸਾਢੇ ਤਿੰਨ ਵਜੇ ਦਾ ਅਲਾਰਮ ਲਾ ਕੇ ਪੜ੍ਹਦਾ ਉੱਠ ਕੇ, ਤੇ ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਪੜ੍ਹਦਾ, ਤੇ ਉਹਨੂੰ ਇਹ ਹੁੰਦਾ ਮੇਰੀ ਕਿਤਾਬ ਜਿਹੜੀ ਹੈ ਮੇਰੇ ਮੇਰਾ ਫਿਊਚਰ ਬਦਲ ਦੂਗੀ, ਮੇਰੇ ਫੈਮਿਲੀ ਦਾ ਫਿਊਚਰ ਬਦਲ ਦੂਗੀ। ਅਚਾਨਕ ਤੁਹਾਨੂੰ ਪਤਾ ਲੱਗੇ ਕਿ ਇੱਕ ਬੱਚੇ ਨੂੰ ਦੋ ਚਾਰ ਘੰਟੇ ਪਹਿਲਾਂ ਹੀ ਪੇਪਰ ਦਾ ਪਤਾ ਲੱਗ ਗਿਆ ਤੇ ਉਹਨੇ ਫਿਰ ਉਹ ਪੇਪਰ ਜਿਹੜਾ ਕਰਤਾ ਜਾਂ ਉਹਨੂੰ ਗ੍ਰੇਸ ਮਾਰਕ ਮਿਲ ਗਏ, ਇਹ ਤਾਂ ਚੰਗਾ ਨਹੀਂ ਗੱਲ। ਦੇਖੋ, ਟੈਲੈਂਟ ਦਾ ਜਿਹੜਾ ਟੈਸਟ ਹੈ ਉਹ ਉਹ ਜੇ ਟੈਸਟ ਹੋ ਰਿਹਾ ਤਾਂ ਟੈਸਟ ਜਿਹੜਾ ਉਸ ਤਰ੍ਹਾਂ ਦਾ ਹੋਵੇ ਕਿ ਲੈਵਲ ਫੀਲਡ ਮਿਲਣਾ ਚਾਹੀਦਾ। ਪੇਪਰ ਮਤਲਬ ਮੈਂ ਗੁਜਰਾਤ 'ਚ ਜਦੋਂ ਜਾਂਦਾ ਸੀ ਉਦੋਂ ਮੈਨੂੰ ਬਹੁਤ ਸ਼ਿਕਾਇਤਾਂ ਆਉਂਦੀਆਂ ਸੀ, ਜਦੋਂ ਗੁਜਰਾਤ ਜਾਂਦੇ ਉਹਨੂੰ ਕਹਿੰਦੇ ਆ ਪੇਪਰ ਫੂਟਾ। ਉਹ ਬੱਚੇ ਜਿਹੜੇ ਨੇ ਸਾਨੂੰ ਨਾਰੇ ਤਖਤੀਆਂ ਤੇ ਲਿਖ ਕੇ ਦਿਖਾਉਂਦੇ ਹੁੰਦੇ ਸੀ, ਪੇਪਰ ਫੂਟਾ ਸੁਪਨਾ ਟੂਟਾ, ਮਤਲਬ ਸੁਪਨੇ ਤੋੜਨ ਵਾਲੀ ਗੱਲ ਹੈ। ਔਰ ਸਰਕਾਰ ਨੇ ਆਉਣ ਸਾਰ ਬਿਆਨ ਦਿੱਤਾ ਕੋਈ ਪੇਪਰ ਨਹੀਂ ਲੀਕ ਹੋਇਆ ਜੀ, ਤੇ ਉਹ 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 ਵਿਚਾਰੇ ਫਿਰਦੇ ਆ। ਮੈਂ ਤਾਂ ਮੈਨੂੰ ਤਾਂ ਇਸ ਗੱਲ ਦੀ ਵੀ ਦੁੱਖ ਹੋਇਆ ਕਿ ਜਿਹੜੇ ਬੱਚਿਆਂ ਤੇ ਜ਼ਿੰਮੇਵਾਰੀ ਦਾ ਜਿਹੜਾ ਅੱਗੇ ਪੜ੍ਹਨਾ ਹੈ, ਪੜ੍ਹ ਕੇ ਅਫਸਰ ਬਣਨਾ, ਡਾਕਟਰ ਬਣਨਾ, ਉਹ ਜਿਹੜੀਆਂ ਜ਼ਿੰਮੇਵਾਰੀਆਂ ਸੀ ਉਹਦੀ ਬਜਾਏ ਉਹ ਤਾਂ ਵਿਚਾਰੇ ਵਕੀਲ ਕਰਦੇ ਫਿਰਦੇ ਆ, ਉਹ ਤਾਂ ਕਚਹਿਰੀਆਂ 'ਚ ਫਿਰਦੇ ਧੱਕੇ ਖਾਂਦੇ। ਸੋ ਇਹ ਨਹੀਂ ਹੋਣਾ ਚਾਹੀਦਾ ਔਰ ਲੈਵਲ ਫੀਲਡ ਮਿਲਣਾ ਚਾਹੀਦਾ। ਇਸ ਕਰਕੇ ਅਸੀਂ ਇਹ ਪੇਪਰ ਲੀਕ ਦਾ ਜਿਹੜਾ ਵਿਰੋਧ ਕਰਦੇ। ਪੰਜਾਬ 'ਚ ਹੋਇਆ ਸੀ ਪਹਿਲਾਂ ਇੱਕ ਵਾਰੀ ਨਾਇਬ ਤਹਿਸੀਲਦਾਰ ਦਾ, ਅਸੀਂ ਸਾਰਾ ਪੇਪਰ ਕੈਂਸਲ ਕਰਕੇ ਦੁਬਾਰਾ ਲਿਆ। ਉਹ ਬੱਚੇ ਜਿਹੜੇ ਅਸਲੀ ਬੱਚੇ ਸੀ ਉਹ ਬੱਚੇ ਫੇਰ ਅੱਗੇ ਆ ਗਏ, ਔਰ ਜਿਹੜੇ ਪਹਿਲਾਂ ਫਸਟ ਆਏ ਸੀ ਉਹ ਕਿਤੇ ਨੇੜੇ ਤੇੜੇ ਵੀ ਨਹੀਂ। ਦੇਖੋ ਜੀ, ਮੈਂ ਹਜੇ ਕੋਈ ਕੋਠੀ ਨਹੀਂ ਲਈ, ਪਰ ਹਾਂ ਮੈਂ ਸੰਗਰੂਰ ਵੀ ਕਿਰਾਏ ਤੇ ਰਹਿਣਾ, Jalandhar ਵੀ ਕਿਰਾਏ ਤੇ ਕੋਠੀ ਘਰ ਲੈ ਲਾਂਗੇ, ਪਰ ਉਹ ਇਕੱਲੇ ਐ ਨਹੀਂ ਹੈਗਾ ਕਿ ਦਸ ਜੁਲਾਈ ਤੱਕ ਲਵਾਂਗੇ, ਫਿਰ ਉਹਨੂੰ ਉਧਰਲੇ ਏਰੀਏ ਦਾ ਦਫ਼ਤਰ ਹੀ ਬਣਾ ਲਾਂਗੇ ਜੀ। ਸੱਤ ਦਿਨ ਹਫ਼ਤੇ ਦੇ ਹੁੰਦੇ ਨੇ, ਦੋ ਦਿਨ Jalandhar ਲਾਇਆ ਕਰਾਂਗੇ, ਤਿੰਨ ਦਿਨ Jalandhar ਲਾਇਆ ਕਰਾਂਗੇ, ਚਾਰ ਦਿਨ ਇਸੇ ਕੰਮ ਤੇ ਹੀ ਆ ਜੀ ਹੁਣ, ਠੀਕ ਹੈ ਨਾ? ਮੈਂ ਤਾਂ ਕੋਈ ਕਿਸੇ ਖੱਡਾਂ 'ਚ ਤਾਂ ਹਿੱਸਾ ਪਾਉਣਾ ਨਹੀਂ, ਕਿਸੇ ਕਿਸੇ ਠੇਕਿਆਂ 'ਚ ਹਿੱਸਾ ਨਹੀਂ ਪਾਉਣਾ, ਕਿਸੇ ਹਵੇਲੀਆਂ 'ਚ ਹਿੱਸਾ ਨਹੀਂ ਪਾਉਣਾ, ਪਰ ਹਾਂ ਪਾਉਣਾ ਹਿੱਸਾ ਤਾਂ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹੀ ਪਾਉਣਾ ਹੈ। ਔਰ ਜਿੰਨਾ ਵੀ ਲੋਕਾਂ ਨੇ ਇਸ ਇਲੈਕਸ਼ਨ 'ਚ ਜਿੰਨਾ ਪਿਆਰ ਦਿੱਤਾ, ਉਹਦੇ ਲਈ ਮੈਂ ਧੰਨਵਾਦ, ਮੇਰੇ ਸਿਰ ਮੱਥੇ ਸਾਰਾ ਫਤਵਾ। ਕਮੀ ਸਾਡੇ ਵਾਲੇ ਪਾਸਿਓਂ ਭਾਵੇਂ ਕੋਈ ਰਹਿ ਗਈ ਹੋਵੇ, ਲੋਕਾਂ ਵਾਲੇ ਪਾਸਿਓਂ ਕੋਈ ਕਮੀ ਨਹੀਂ ਰਹੀ। ਤੇ ਜਦੋਂ ਵੀ ਹਾਂ, ਜਿਹਨੇ ਕੋਈ ਗਲਤੀ ਨਹੀਂ ਕੀਤੀ, ਇਹਦਾ ਮਤਲਬ ਉਹਨੇ ਕੋਈ ਕੰਮ ਵੀ ਨਹੀਂ ਕੀਤਾ। ਕੁਝ ਜਗ੍ਹਾ ਤੋਂ ਕਮੀਆਂ ਜਿਹੜੀਆਂ ਸਾਹਮਣੇ ਆਈਆਂ, ਜਿਵੇਂ ਅੱਜ ਅਸੀਂ ਮੀਟਿੰਗ ਬੁਲਾਈ ਹੈ, ਇਸ ਤਰ੍ਹਾਂ ਮੀਟਿੰਗਾਂ ਦਾ ਸਿਲਸਿਲਾ ਜਾਰੀ ਰਹੂਗਾ ਤਾਂ ਕਿ ਜਿਹੜਾ ਜਿਹੜਾ ਜਿਹੜੀਆਂ ਕੋਈ ਕਮੀਆਂ ਰਹੀਆਂ, ਉਹ ਸੁਝਾਅ ਜਿਹੜੇ ਆਏ ਨਵੇਂ, ਮੇਰੇ ਕੋਲੇ ਲਗਭਗ ਇਦੋਂ ਇਦੋਂ ਵੱਡਾ ਹੋਊਗਾ ਉਹ ਥੱਬਾ ਜਿਹੜਾ ਮੰਗ ਪੱਤਰਾਂ ਦਾ, ਜਿਹੜਾ ਮੈਂ ਫੜਿਆ, ਜਿਹੜਾ ਮੈਂ ਜਦੋਂ ਰੋਡ ਸ਼ੋਅ ਤੇ ਜਾਂਦਾ ਸੀਗਾ ਤਾਂ ਰਸਤੇ 'ਚ ਲੈ ਕੇ ਖੜ ਜਾਂਦੇ ਸੀ, ਮੈਂ ਮੈਂ ਉਹ ਮੰਗ ਪੱਤਰ ਫੜ ਲੈਂਦਾ ਸੀ। ਮੈਨੂੰ ਬਹੁਤ ਸਾਰਾ, ਸ਼ਾਇਦ ਉਹ ਮੰਗ ਪੱਤਰ ਮੇਰੇ ਤੱਕ ਵੈਸੇ ਨਾ ਪਹੁੰਚਦੇ, ਅਧਿਕਾਰੀ ਕਈ ਵਾਰੀ ਆਲੋਚਨਾ ਨੂੰ ਵੀ ਤਾਰੀਫ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ, ਪਰ ਮੈਂ ਉਦਾਂ ਦਾ ਨਹੀਂ, ਮੈਂ ਸਿੱਧਾ ਆਈ ਕੰਟੈਕਟ 'ਚ ਕਿ ਜਿੱਥੇ ਟਿਊਬਵੈਲ ਚੱਲਦਾ ਉੱਥੇ ਘੱਟੋ ਘੱਟ ਦੋ ਚਾਰ ਦਰਖਤ ਤਾਂ ਹੋਣ ਨਾ। ਆਪਾਂ ਤਾਂ ਇਹ ਸਮਝਣ ਲੱਗੇ ਪਤਾ ਨਹੀਂ ਦਰਖਤ ਸਾਡੇ ਦੁਸ਼ਮਣ ਨੇ। ਸੋ ਅੱਜ ਅੱਜ ਹਾਲਾਤ ਇਹ ਨੇ, ਦੁਬਈ ਦਾ ਟੈਂਪਰੇਚਰ ਸੈਂਤੀ ਡਿਗਰੀ ਹੈ, punjab ਦਾ ਟੈਂਪਰੇਚਰ ਪੰਜਾਹ ਡਿਗਰੀ ਹੈ, ਕਿਉਂਕਿ ਉਹਨਾਂ ਨੇ ਦਰਖਤ ਲਾਏ ਨੇ, ਅਸੀਂ ਦਰਖਤਾਂ ਨੂੰ ਅੱਗ ਲਾਈ ਹੈ। ਆਹ ਨਵਾਂ ਨਵਾਂ ਚੱਲ ਪਿਆ ਹੁਣ, ਮਤਲਬ ਕਣਕ ਦੇ ਨਾੜ ਨੂੰ ਵੀ ਅੱਗ ਲਾਉਣ ਲੱਗ ਗਏ। ਉਹਦੇ ਨਾਲ ਕੀ ਹੈ, ਸੜਕਾਂ ਦੇ ਨੇੜੇ ਤੇੜੇ ਵਾਲਾ ਜਿਹੜੇ ਸਾਰੇ ਦਰਖਤ ਨੇ ਉਹ ਇੱਕ ਵਾਰੀ ਝੁਲਸ ਗਏ, ਇੱਕ ਵਾਰੀ ਝੁਲਸੇ ਗਏ ਤਾਂ ਫਿਰ ਦੁਬਾਰੇ ਉਹ ਵਾਪਸ ਨਹੀਂ।